ਬੂਹਾ ਵੀ ਟੁੱਟਿਆ ਪਿਆ, ਸਾਰਾ ਕੰਮ ਉਹ ਉਹ ਉੱਥੇ ਦੇ ਉੱਥੇ ਰਹਿ ਜਾਂਦਾ, ਪੂਰਾ ਚੜ੍ਹਦਾ ਹੀ ਨਹੀਂ ਹੈਗਾ।
ਜੀ ਬਿਲਕੁਲ
ਇੱਕ ਪੇਟੀ ਹੈ, ਇੱਕ ਉਹ ਹੈ ਢੋਲ ਹੈ, ਦੂਜੇ ਦੇ ਇੱਕ ਪੱਖਾ ਹੈ।
ਜੀ। ਕੰਸਟਰਕਸ਼ਨ ਲਈ ਸਮਾਨ ਹੈ, ਪਰ ਉਸ ਨੂੰ ਤਿਆਰ ਕਰਨ ਦੇ ਲਈ ਹਿੰਮਤ ਨਹੀਂ ਜੁਟਾ ਪਾਏ ਜਾਂ ਕਹੋ ਕਿ ਉਨੀ ਕਮਾਈ ਨਹੀਂ ਹੈ ਕਿ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਬਣਾਇਆ ਜਾ ਸਕੇ।
ਕਿਸੇ ਇਹ ਨਹੀਂ ਹੈਗਾ ਕਿਸੇ ਤੋਂ ਚੱਕ ਕੇ ਲਾਏ ਹੁਣ ਨਾ, ਆਪਣੇ ਵਾਸਤੇ ਜਿਹੜੀ ਮਿਹਨਤ ਥੋੜ੍ਹੀ ਜਿਹੀ ਬਚ ਜਾਂਦੀ ਹੈ ਲਾ ਲਈਦੇ ਨੇ, ਫਿਰ ਉੱਥੇ ਦੇ ਉੱਥੇ ਖੜ੍ਹ ਜਾਂਦੇ। ਲੈਟਰਨ ਬਾਥਰੂਮ ਐ ਉਹ ਨਹੀਂ, ਬੂਹਾ ਨਹੀਂ ਲੱਗਦਾ ਹੈਗਾ, ਸਾਰਾ ਉੱਥੇ ਦੇ ਉੱਥੇ ਹੀ ਖੜ੍ਹ ਜਾਂਦਾ।
ਹੂੰ ਹੂੰ
ਅੱਜ ਮਸਾਂ ਲਿਆਂਦਾ ਸੀ, ਅੱਠ ਸੌ ਰੁਪਈਆ ਦਿੱਤਾ ਉਹਨੂੰ ਮਿਸਤਰੀ ਵਾਲੇ ਨੂੰ।
ਅੱਛਾ ਜੀ।
ਉਹ ਵੀ ਕਹਿੰਦਾ ਥੋੜ੍ਹਾ ਜਿਹਾ ਕੰਮ ਕਰਕੇ ਪਾਰ ਗਿਆ ਜਵਾਕ, ਚੱਲ ਫਿਰ ਜਿੰਨੇ ਕੁ ਬਚਦੇ ਨੇ ਇੰਨਾ ਕੁ ਕਿਸੇ ਪਾਸੇ, ਕਦੇ ਦਵਾਈ 'ਤੇ ਲੰਘ ਗਏ, ਕਦੇ ਕਿਸੇ ਪਾਸੇ।
ਕਦੋਂ ਤੋਂ ਲੱਗੇ ਹੋਏ ਹੋ ਘਰ ਬਣਾਉਣ?
ਅੱਜ ਮੇਰੇ ਕੋਲ ਹੋ ਗਿਆ ਮੈਨੂੰ ਘੱਟੋ ਘੱਟ ਚਾਲੀ ਸਾਲ ਤੋਂ ਹੋ ਗਿਆ, ਚਾਲੀ ਪੰਤਾਲੀ ਸਾਲ ਹੋ ਗਏ।
ਸਰਕਾਰ ਦੇ ਨਾਲ ਕੋਈ ਗੱਲਬਾਤ ਕੀਤੀ ਇਸ ਮਾਮਲੇ 'ਚ ਜਾਂ ਪੰਚਾਇਤ ਦੇ ਨਾਲ ਵੀ?
ਇਹ ਕਈ ਵਾਰੀ ਸਾਡੇ ਤੋਂ ਲੈ ਜਾਣਗੇ ਫੋਟੋ ਫੋਟੋ ਖਿੱਚ ਕੇ ਲੈ ਜਾਣਗੇ, ਸਾਡੇ ਘਰਦਿਆਂ ਨੂੰ ਖਿਲਾਰ ਖਲੂਰ ਕੇ ਫੋਟੋ ਖਿੱਚ ਕੇ ਲੈ ਜਾਣਗੇ, ਮੁੜ ਕੇ ਫਿਰ ਹੁੰਦਾ ਨਹੀਂ ਹੈਗਾ।
ਹੂੰ ਕਿ ਹੜ੍ਹ ਦੇ ਹਾਲਾਤਾਂ ਦੇ ਵਿੱਚ ਪੰਜਾਬੀ ਖੜ੍ਹੇ ਆ ਇੱਕ ਦੂਜੇ ਦੇ ਨਾਲ, ਪਰ ਫਿਰ ਜਿਹੜੇ ਇਹ ਜ਼ਰੂਰਤਮੰਦ ਲੋਕ ਨੇ ਇਹਨਾਂ ਦੇ ਨਾਲ ਕੋਈ ਕਿਉਂ ਨਹੀਂ ਖੜਦਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ ਦਾ T V N R I. ਇੱਕ ਸੁਪਨਿਆਂ ਦਾ ਘਰ, ਇੱਕ ਖੁਸ਼ਹਾਲ ਪਰਿਵਾਰ, ਇਹ ਕਿਹਦਾ ਸੁਪਨਾ ਨਹੀਂ ਹੁੰਦਾ? ਅੱਜ ਇੰਡੀਆ ਦੇ ਵਿੱਚ ਔਰ ਪੰਜਾਬ ਦੇ ਵਿੱਚ ਹਰ ਕੋਈ ਇਹ ਸੁਪਨੇ ਲੈਂਦਾ, ਬਲਕਿ ਪੂਰੀ ਦੁਨੀਆ ਦੇ ਵਿੱਚ ਹਰ ਕਿਸੇ ਦਾ ਇਹ ਸੁਪਨਾ ਹੁੰਦਾ ਕਿ ਮੇਰਾ ਪਰਿਵਾਰ ਖੁਸ਼ ਰਹੇ, ਮੇਰੇ ਬੱਚੇ ਖੁਸ਼ ਰਹਿਣ ਤੇ ਸਾਡਾ ਇੱਕ ਸੋਹਣਾ ਜਿਹਾ ਘਰ ਹੋਵੇ। ਪਰ ਜੋ ਹਾਲਾਤ ਇਸ ਵੇਲੇ ਪੰਜਾਬ ਦੇ ਨੇ ਤੇ ਜੋ ਹਾਲਾਤ ਇਸ ਵੇਲੇ ਮਹਿੰਗਾਈ ਦੇ ਨੇ, ਅਜਿਹੇ ਸਮੇਂ ਦੇ ਵਿੱਚ ਇਹ ਸੁਪਨੇ ਲੈਣਾ ਵੀ ਕਾਫੀ ਮੁਸ਼ਕਿਲ ਲੱਗਦਾ ਹੈ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦੇ ਪਿੰਡ ਮਿਰਜ਼ਾਪੁਰ ਦੇ ਵਿੱਚ। ਮਿਰਜ਼ਾਪੁਰ ਦੇ ਵਿੱਚ ਸਾਨੂੰ ਇੱਕ ਮਿਹਨਤਕਸ਼ ਇਨਸਾਨ ਮਿਲਿਆ, ਜਿਸ ਦੀ ਉਮਰ ਕਾਫੀ ਲੱਗੀ ਸਾਨੂੰ, ਪਰ ਉਹ ਕੰਮ ਕਰ ਰਹੇ ਨੇ। ਤਾਂ ਉਹਨਾਂ ਦੇ ਹੌਸਲੇ ਨੂੰ ਵੇਖਦੇ ਹੋਏ ਅਸੀਂ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਜੋ ਗੱਲ ਉਹਨਾਂ ਨੇ ਦੱਸੀ, ਜੋ ਕਹਾਣੀ ਉਹਨਾਂ ਨੇ ਦੱਸੀ, ਅਸੀਂ ਹੈਰਾਨ ਰਹਿ ਗਏ। ਤਾਂ ਫਿਲਹਾਲ ਮਿਰਜ਼ਾਪੁਰ ਦੇ ਵਿੱਚ ਇਹ ਉਹਨਾਂ ਦਾ ਘਰ ਹੈ, ਜਿਸ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਦੇ ਨਾਲ ਕੰਸਟਰਕਸ਼ਨ ਵੀ ਨਹੀਂ ਹੋਈ ਔਰ ਕੋਸ਼ਿਸ਼ ਕਰ ਰਹੇ ਨੇ ਕਿ ਆਪਣੇ ਸੁਪਨਿਆਂ ਦਾ ਘਰ ਉਹ ਬਣਾਉਣ, ਇਸ ਨੂੰ ਪੂਰਾ ਕਰਨ, ਪਰ ਜਿੱਦਾਂ ਹੀ ਤੁਸੀਂ ਅੰਦਰ ਆਉਂਦੇ ਹੋ ਤੇ ਤੁਸੀਂ ਵੇਖਦੇ ਹੋ ਤਾਂ ਹੈਰਾਨੀ ਜ਼ਰੂਰ ਹੁੰਦੀ ਹੈ ਕਿ ਬਾਰਿਸ਼ਾਂ ਦੇ ਵਿੱਚ ਆਖਰ ਕੀ ਹਾਲ ਹੁੰਦਾ ਹੋਣਾ ਹੈ। ਦੇਖੋ, ਕੰਸਟਰਕਸ਼ਨ ਲਈ ਸਮਾਨ ਹੈ, ਪਰ ਉਸ ਨੂੰ ਤਿਆਰ ਕਰਨ ਦੇ ਲਈ ਹਿੰਮਤ ਨਹੀਂ ਜੁਟਾ ਪਾਏ ਜਾਂ ਕਹੋ ਕਿ ਉਨੀ ਕਮਾਈ ਨਹੀਂ ਹੈ ਕਿ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਬਣਾਇਆ ਜਾ ਸਕੇ। ਉਹਨਾਂ ਦੇ ਕੰਮਕਾਰ ਬਾਰੇ ਵੀ ਤੁਹਾਨੂੰ ਦੱਸਾਂਗੇ ਔਰ ਕਿਸ ਤਰ੍ਹਾਂ ਔਰ ਕਿੰਨਾ ਹਾਲਾਤਾਂ ਦੇ ਵਿੱਚ ਬੱਚਿਆਂ ਦਾ ਉਹਨਾਂ ਨੇ ਪਾਲਣ ਪੋਸ਼ਣ ਕੀਤਾ ਜਾਂ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਤਾਂ ਬਿਲਕੁਲ ਜੀ, ਭੋਲਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂ ਜੀ।
ਅੱਛਾ, ਇੱਕ ਕਮਰਾ ਮੈਂ ਦੇਖਿਆ ਵੀ ਮੇਰਾ ਸਾਥੀ ਜਾ ਕੇ ਆਇਆ ਕਿ ਸਮਾਨ ਸਮੂਨ ਪਿਆ, ਇਹ ਕੀ ਕਮਰਾ ਹੈ ਜੀ?
ਹਾਂ, ਇਹ ਕਮਰਾ ਜੀ, ਇਹ ਦੇਖ ਲਓ ਹੁਣ ਜੋ ਕੁਝ ਹੈਗਾ ਬੈੱਡਰੂਮ ਹੈਗਾ, ਕਿਹੜਾ ਉਹ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ ਬੈੱਡਰੂਮ।
ਜੀ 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 ਆਓ ਬਿਲਕੁਲ।
ਹਾਂ, ਦੇਖ ਲਓ, ਆਹ ਦੇਖੋ ਇੰਨਾ ਕੁ ਕਿੰਨਾ ਕੁ ਬੱਚੇ ਆਣ, ਇੰਨਾ ਕੁ ਇੱਕ ਉਹ ਹੈ, ਕੀ ਕਹਿੰਦੇ ਨੇ, ਤੇ ਦੂਜੇ ਨੰਬਰ 'ਤੇ ਇੱਕ ਪੇਟੀ ਹੈ, ਇੱਕ ਉਹ ਹੈ ਢੋਲ ਹੈ, ਦੂਜੇ ਨੰਬਰ ਇੱਕ ਪੱਖਾ ਹੈ।
ਜੀ ਜੀ ਜੀ
ਤੇ ਇੱਧਰ ਆਹ ਹੈ ਬੈੱਡ ਬੁੱਡ ਨੇ, ਜਵਾਕ ਨੇ, ਚਲੋ ਕੁਛ ਹੈਗਾ।
ਹੂੰ
ਹੁਣ ਤੁਹਾਡੇ ਸਾਹਮਣੇ ਹੀ ਅਸੀਂ ਕਹੀਏ ਹੇਰਾ ਫੇਰੀ ਵਾਲੀ ਤਾਂ ਗੱਲ ਨਹੀਂ। ਇੱਕ ਦੇਖੋ ਟੀਨਾਂ ਟੁੱਟੀਆਂ ਵੀ ਨੇ, ਸਾਰੀਆਂ ਚਾਦਰਾਂ ਟੁੱਟੀਆਂ ਪਈਆਂ ਨੇ, ਨਿਗਾਹ ਮਾਰ ਸਕਦੇ ਹੋ ਜੀ।
ਜੀ ਬਿਲਕੁਲ ਬਿਲਕੁਲ ਦੇਖ ਰਹੇ
ਆਪਾਂ ਤਾਂ ਅਸੀਂ ਤਾਂ ਹੇਰਾ ਫੇਰੀ ਦਾ ਕੋਈ ਗੱਲ ਨਹੀਂ। ਬੂਹਾ ਵੀ ਟੁੱਟਿਆ ਪਿਆ, ਸਾਰਾ ਕੰਮ ਉਹ ਉੱਥੇ ਦੇ ਉੱਥੇ ਰਹਿ ਜਾਂਦਾ, ਪੂਰਾ ਚੜ੍ਹਦਾ ਹੀ ਨਹੀਂ ਹੈਗਾ।
ਜੀ, ਬਿਲਕੁਲ
ਆਪਾਂ ਸਹੀ ਗੱਲ ਕਹਿ ਰਹੇ ਹਾਂ।
ਜੀ, ਬਿਲਕੁਲ।
ਹਾਂ ਜੀ ਹਾਂ,
ਤੁਸੀਂ ਦੇਖ ਸਕਦੇ ਹੋ ਜੀ ਕਿ ਦਰਵਾਜ਼ੇ ਨੂੰ ਰਿਪੇਅਰ ਕੀਤੀ ਗਈ ਹੈ ਸੀਮੈਂਟ ਦੇ ਸੀਮੈਂਟ ਦੇ ਨਾਲ ਰਿਪੇਅਰ ਕੀਤੀ ਹੋਈ ਹੈ।
ਸੀਮਟ ਨਾਲ। ਹਾਂ ਜੀ,
ਤਾਂ ਕਿੰਨੀ ਜ਼ਰੂਰਤ ਹੋਵੇਗੀ ਇਸ ਪਰਿਵਾਰ ਨੂੰ ਮਦਦ ਦੀ। ਔਰ ਅੱਜ ਜਦੋਂ ਪੰਜਾਬ ਹਰ ਕਿਸੇ ਦੇ ਨਾਲ ਅੜ ਕੇ ਖੜਾ ਹੈ, ਇੱਕ ਦੂਜੇ ਦੀ ਮਦਦ ਕੀਤੀ ਜਾ ਰਹੀ ਹੈ।
ਹਾਂ
ਅਸੀਂ ਵੇਖ ਰਹੇ ਹਾਂ ਕਿ ਪਿੰਡਾਂ 'ਚ ਹੜ੍ਹ ਦੇ ਹਾਲਾਤ ਜੋ ਨੇ, ਖੈਰ ਉਸ ਗੱਲ ਤੇ ਵੀ ਮੈਂ ਆਉਂਦਾ ਕਿ ਹੜ੍ਹ ਦੇ ਹਾਲਾਤਾਂ ਦੇ ਵਿੱਚ ਪੰਜਾਬੀ ਖੜੇ ਆ ਇੱਕ ਦੂਜੇ ਦੇ ਨਾਲ, ਪਰ ਫਿਰ ਜਿਹੜੇ ਇਹ ਜ਼ਰੂਰਤਮੰਦ ਲੋਕ ਨੇ ਇਹਨਾਂ ਦੇ ਨਾਲ ਕੋਈ ਕਿਉਂ ਨਹੀਂ ਖੜਦਾ?
ਹਾਂ।
ਤੁਸੀਂ ਸਰਕਾਰ ਦੇ ਨਾਲ ਕੋਈ ਗੱਲਬਾਤ ਕੀਤੀ ਇਸ ਮਾਮਲੇ 'ਚ ਜਾਂ ਪੰਚਾਇਤ ਦੇ ਨਾਲ ਵੀ ਤੁਹਾਡੀ ਕੋਈ ਮਦਦ ਹੋ ਜਾਏ?
ਇੱਕ ਵਾਰੀ, ਹਾਂ, ਇੱਕ ਵਾਰੀ ਕਿਹਾ ਤੀ, ਅਸੀਂ ਆਖਿਆ ਵੀ ਸਾਡੇ ਕੋਠੇ ਕਾਠੇ ਵੀ ਲਿਖ ਕੇ ਪਾਏ ਤੇ ਜੀ, ਇਹਨਾਂ ਦੀ ਫੋਟੋ ਫੋਟੋ ਵੀ ਪਾਈਆਂ ਦੀ, ਜਿਹੜੀ ਗੱਲ ਸੱਚੀ ਗੱਲ ਕਹਿਣੀ ਚਾਹੀਦੀ ਹੈ, ਝੂਠ ਮਾਰ ਕੇ ਤਾਂ ਫਾਇਦਾ ਨਹੀਂ।
ਜੀ ਜੀ ਹੂੰ
ਫਿਰ ਕੋਈ ਆਇਆ ਹੀ ਨਹੀਂ ਅੱਜ, ਘੱਟੋ ਘੱਟ ਦਸ ਮਹੀਨਿਆਂ ਤੋਂ ਉੱਪਰ ਹੋ ਗਿਆ ਉਹਨਾਂ ਨੇ, ਸਾਲ ਹੀ ਮਹੀਨਾ ਹੋ ਗਿਆ ਹੋਣਾ ਮੇਰੇ ਖਿਆਲ 'ਚ।
ਅੱਛਾ, ਦਸ ਮਹੀਨੇ ਤੋਂ। ਹੂੰ
ਕਈ ਵਾਰੀ ਸਾਡੇ ਤੋਂ ਲੈ ਜਾਣਗੇ ਫੋਟੋ, ਫੋਟੋ ਖਿੱਚ ਕੇ ਲੈ ਜਾਣਗੇ, ਸਾਡੇ ਘਰਦਿਆਂ ਨੂੰ ਖਿਲਾਰ ਖਲੂ ਕੇ ਫੋਟੋ ਖਿੱਚ ਕੇ ਲੈ ਜਾਣਗੇ, ਮੁੜ ਕੇ ਫਿਰ ਹੁੰਦਾ ਨਹੀਂ ਹੈਗਾ ਕੋਈ।
ਹੂੰ ਜੀ।
ਸਹੀ ਗੱਲ ਹੈ।
ਅੱਛਾ, ਤੇ ਇੱਕ ਮੈਂ ਦੇਖ ਰਿਹਾ ਵੀ ਇਹ ਵੀ ਇੱਕ ਕਮਰਾ ਆ ਇੱਕ।
ਹਾਂ, ਇਹਦੇ ਤੇ ਬਾਲੇ ਬੁੱਲੇ ਪਾਏ ਨੇ, ਇਹ ਵੀ ਸਾਰਾ ਜਿਸ ਟਾਈਮ ਮੀਂਹ ਪੈਂਦਾ ਸਾਰਾ ਚੁੰਦਾ।
ਹੂੰ
ਹਾਂ ਜੀ, ਕਿਉਂ ਅਸੀਂ ਕਹੀਏ ਹੇਰਾ ਫੇਰੀ, ਫਿਰ ਲੈਟਰਿਨ ਬਾਥਰੂਮ ਉਹ ਟੁੱਟੇ ਪਏ ਨੇ, ਡਿੱਗ ਡਿੱਗ ਜਾਂਦੇ ਨੇ, ਸਹੀ ਗੱਲ ਹੈ।
ਜੀ
ਇਹਦੇ ਨਾਲ ਮਾਰੀਆਂ ਨੇ, ਇੱਧਰ ਦੇਖੋ, ਉਹ ਆ ਇੱਧਰ ਤੋਂ ਡਿੱਗ ਪੈਣ ਵਾਲਾ ਹੋ ਜਾਂਦਾ, ਆਹ ਕੰਧ ਸਾਰੀ ਉਹ ਹੈ, ਅੰਦਰ ਪਾਣੀ ਚਲੇ ਜਾਂਦਾ, ਸਹੀ ਗੱਲ ਹੈ।
ਹੂੰ ਹੂੰ ਅੱਛਾ, ਪਾਣੀ ਬਾਰਿਸ਼ ਦਾ ਜਦੋਂ।
ਹਾਂ ਹਾਂ ਜੀ, ਚਲਾ ਜਾਂਦਾ, ਮੀਂਹ ਚੰਗਾ ਪੈਂਦਾ ਜਦੋਂ ਬਾਈ ਟਾਈਮ 'ਤੇ ਆ ਬਾਂਦਾ ਹੀ ਟੁੱਟ ਜਾਂਦਾ, ਬਾਂਦਾ ਟੁੱਟ ਕੇ ਪਾਣੀ ਅੰਦਰ ਵੜ ਜਾਂਦਾ।
ਹੂੰ ਹੂੰ
ਹਾਂ ਜੀ, ਇੱਕ ਵਾਰੀ ਤਾਂ ਜਦੋਂ ਮੈਂ ਛੋਟਾ ਜਿਹਾ ਸੀ, ਆਪਣੀ ਮਾਂ ਬਾਪ ਨੂੰ ਲੈ ਕੇ ਬਾਹਰ ਇੱਥੋਂ ਲੰਘ ਗਿਆ ਸੀ, ਐਤਕੀ ਤੇ ਗਿਆ ਵੀ ਨਹੀਂ, ਕਿ ਬੱਚੇ ਨੇ ਨਿੱਕੇ ਨਿੱਕੇ, ਐਤਕੀ ਤੇ ਕਿੰਨੇ ਕਿੰਨਾ ਪਾਣੀ ਆ ਜਾਂਦਾ ਉਰੇ।
ਅੱਛਾ। ਹੂੰ ਅੱਛਾ, ਅ, ਪਰਿਵਾਰ 'ਚ ਕੌਣ ਆ ਜੀ? ਕਿੰਨੇ ਕਿੰਨੇ ਅ, ਕਿੰਨੇ ਮੈਂਬਰ ਨੇ ਪਰਿਵਾਰ?
ਮੈਂਬਰ ਅਸੀਂ ਛੇ ਹਾਂ।
ਜੀ।
ਹਾਂ ਜੀ, ਦੋ ਗੁੱਡੀਆਂ ਨੇ, ਦੋ ਮੁੰਡੇ ਨੇ, ਇੱਕ ਦੋ ਜੀ ਆਪ ਆ, ਛੇ ਜੀ ਹਾਂ।
ਹੂੰ। ਹੂੰ। ਛੇ ਜੀ ਹਾਂ। ਤੇ ਕ- ਅ, ਤੁਸੀਂ ਇਕੱਲੇ ਕਮਾਉਂਦੇ ਹੋ?
ਹਾਂ ਹਾਂ, ਇਕੱਲੇ ਹੀ ਆ ਜੀ। ਮੁੰਡਾ ਤਾਂ ਕਿਸੇ ਪਾਸੇ ਲੱਗਦਾ ਨਹੀਂ, ਮੁੰਡਾ ਬਸ ਸਹੀ ਗੱਲ ਹੈ, ਕਿਸੇ ਨੂੰ ਕਹੀਦਾ ਮੁੰਡਾ ਜਾਂਦਾ ਹੀ ਨਹੀਂ ਹੈਗਾ, ਕਿਤੇ ਹੈ ਰੋਟੀ ਦੇਣ ਚਲਾ ਗਿਆ, ਨਾ ਨਹੀਂ ਤੇ ਨਾ।
ਹੂੰ। ਹੂੰ।
ਸਹੀ ਗੱਲ ਹੈ ਜੀ।
ਠੀਕ ਆ, ਫਿਰ ਗੁਜ਼ਾਰਾ ਕਿਵੇਂ ਕਰਦੇ ਹੋ?
ਗੁਜ਼ਾਰਾ ਬਸ ਇਸ ਤਰ੍ਹਾਂ ਹੀ ਹੈ ਬਸ। ਕਦੇ ਜੇ ਚਾਹ ਪੱਤੀ ਮੁੱਕ ਗਈ, ਚਾਹ ਪੱਤੀ ਨਹੀਂ ਤੇ ਜੇ ਦਾਣਾ ਉਹ ਮਿਰਚਾਂ ਲਾਓ, ਕਦੇ ਦੂਜੇ ਚੀਜ਼, ਬਸ ਇੱਕ ਇਸ ਤਰ੍ਹਾਂ ਚੱਲੀ ਜਾਂਦਾ ਘੜੀ ਧੂਆ ਘੜੀਸ ਕਰਕੇ ਜੀ। ਗਰੀਬ ਨੂੰ ਤਾਂ ਧੱਕਾ ਹੀ ਲਾਉਂਦੇ ਆ ਬਸ, ਮਾੜਾ ਮੋਟਾ ਜੇ ਧੱਕਾ ਜਿਹਾ ਲੱਗ ਜਾਂਦਾ ਫਿਰ ਕਿਤੇ ਫਿਰ ਮੁੱਕ ਜਾਂਦੇ ਨੇ।
ਹੂੰ।
ਫਿਰ ਦਿਹਾੜੀ ਦਿਹੂੜੀ ਦੇ ਪੈਸੇ ਪੂਸੇ ਚਾਰ ਆ ਜਾਂਦੇ ਨੇ, ਫਿਰ ਥੋੜ੍ਹੇ ਬਹੁਤੇ ਫਿਰ ਚਲਾ ਲੈਂਦਾ।
ਹੂੰ।
ਫਿਰ ਨਹੀਂ ਤਾਂ ਕੋਠੇ ਕੁੱਠੇ ਫੇਰ ਖੜ੍ਹੇ ਰਹਿੰਦੇ ਨੇ ਉਹਨਾਂ ਦੇ।
ਹੂੰ।
ਹਾਂ ਜੀ।
ਜੀ। ਅੱਛਾ, ਹੁਣ ਜੇ ਗੱਲ ਕਰੀਏ ਵੀ ਮੇਨ ਕੰਮ ਤੁਹਾਡੇ ਕਿਹੜੇ ਕਿਹੜੇ ਹੋਣ ਵਾਲੇ ਆ, ਇਹ ਜ਼ਰੂਰ ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਵਾਂ ਕਿ ਦੇਖੋ, ਹੜ੍ਹ ਪੀੜਤਾਂ ਲਈ ਤੁਸੀਂ ਬਹੁਤ ਜ਼ਿਆਦਾ ਮਦਦ ਕੀਤੀ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਬਹੁਤ ਮਦਦ ਭੇਜ ਰਹੇ ਹੋ, ਪਰ ਇਸ ਪਰਿਵਾਰ ਦੀ ਆਵਾਜ਼, ਇਸ ਪਰਿਵਾਰ ਦੀ ਗੁਹਾਰ ਸੁਣਨਾ ਵੀ ਤੁਹਾਡੇ ਲਈ ਓਨਾ ਹੀ ਜ਼ਰੂਰੀ ਹੈ।
ਹਾਂ ਜੀ। ਹਾਂ ਜੀ, ਹਾਂ। ਹਾਂ ਜੀ।
ਤਾਂ ਜ਼ਰੂਰੀ ਕੰਮ ਕਿਹੜੇ ਕਿਹੜੇ ਜੀ? ਇੱਕ ਤਾਂ ਤੁਹਾਡੀ ਛੱਤ ਦਾ ਜੀ।
ਹਾਂ ਜੀ, ਇੱਕ ਛੱਤ ਦਾ ਸਾਡੇ ਜੇ ਹੋ ਜੇ, ਚੱਲ ਕੋਈ ਨਹੀਂ, ਕੁੜੀਆਂ ਸਾਡੇ ਜਵਾਕ ਜੁਵਾਕ ਜੋ ਵਿਆਹਣ ਵਾਲੇ ਨੇ, ਐਵੇਂ ਝੂਠ ਮਾਰੀ ਵੀ।
ਹੂੰ।
ਸਹੀ ਗੱਲ ਹੈ, ਕਿਉਂ ਥੋੜ੍ਹੇ ਜਿਹੇ ਆਹ ਦੇਖ ਅਸੀਂ ਕਹਿੰਦੇ ਜੀ, ਹੋਰ ਇੱਧਰ ਦੇਖ ਲਓ ਨਿਗਾਹ ਮਾਰ ਕੇ, ਲੈਟਰਨ ਬਾਥਰੂਮ ਐ ਉਹ ਨਹੀਂ, ਬੂਹਾ ਨਹੀਂ ਲੱਗਦਾ ਹੈਗਾ ਸਾਰਾ, ਉੱਥੇ ਤੋਂ ਉੱਥੇ ਹੀ ਖੜ੍ਹ ਜਾਂਦਾ।
ਆ ਜਾਓ ਜੀ। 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 ਹੂੰ ਹੂੰ।
ਅੱਜ ਮਸਾਂ ਲਿਆਂਦਾ ਸੀ, ਅੱਠ ਸੌ ਰੁਪਈਆ ਦਿੱਤਾ ਉਹਨੂੰ ਮਿਸਤਰੀ ਵਾਲੇ ਨੂੰ।
ਅੱਛਾ ਜੀ।
ਉਹ ਵੀ ਕਹਿੰਦਾ ਥੋੜ੍ਹਾ ਜਿਹਾ ਕੰਮ ਕਰਕੇ ਪਾਰ ਗਿਆ ਜਵਾਕ, ਚੱਲ ਫਿਰ ਜਿੰਨੇ ਕੁ ਬਚਦੇ ਨੇ ਇੰਨਾ ਕੁ ਕਿਸੇ ਪਾਸੇ, ਕਦੇ ਦਵਾਈ 'ਤੇ ਲੰਘ ਗਏ, ਕਦੇ ਕਿਸੇ ਪਾਸੇ ਲੰਘ ਗਏ।
ਹੂੰ।
ਸਹੀ ਗੱਲ ਹੈ, ਝੂਠ ਵਾਲੀ ਗੱਲ ਕੀ ਹੈ ਜੀ।
ਜੀ ਜੀ ਜੀ। ਅੱਛਾ, ਅ, ਕਦੋਂ ਤੋਂ ਲੱਗੇ ਹੋਏ ਹੋ ਘਰ ਬਣਾਉਣ?
ਅੱਜ ਮੇਰੇ ਕੋਲ ਹੋ ਗਿਆ ਉਹਨੂੰ ਘੱਟੋ ਘੱਟ ਚਾਲੀ ਸਾਲ ਤੋਂ ਹੋ ਗਿਆ, ਚਾਲੀ ਪੰਤਾਲੀ ਸਾਲ ਹੋ ਗਿਆ, ਚਾਲੀ ਸਾਲ ਦੇ ਨੇੜੇ ਨੇੜੇ ਪਹੁੰਚ ਗਿਆ, ਸੱਠ ਸਾਲ ਉਮਰ ਹੋ ਗਈ।
ਸੱਠ ਸਾਲ ਤੁਹਾਡੀ ਉਮਰ ਹੋ ਗਈ ਹੈ ਤੇ
ਹਾਂ, ਸੱਠ ਦੇ ਨੇੜੇ ਪਹੁੰਚ ਗਿਆ ਜੀ, ਸੱਠ ਲਾ ਲਓ, ਪਚਵੰਜਾ ਤਰਵੰਜਾ ਸਾਲ ਹੋ ਗਈ ਜੀ, ਝੂਠ ਨਹੀਂ ਮਾਰਨਾ ਜੇ, ਤਰਵੰਜਾ ਸਾਲ ਜੀ, ਤਰਵੰਜਾ ਬਵੰਜਾ ਇੱਥੇ ਤੱਕ ਪਹੁੰਚ ਗਿਆ।
ਹੂੰ ਇੱਥੇ ਤੱਕ ਪਹੁੰਚ ਗਏ ਹੋ, ਫਿਰ ਵੀ ਜੱਦੋ ਜਹਿਦ ਜਾਰੀ ਹੈ ਵੀ ਘਰ ਬਣਾ ਲਈਏ ਕਿਵੇਂ ਵੀ ਕਰਕੇ।
ਹਾਂ ਜੀ, ਹਾਂ। ਹਾਂ ਜੀ, ਹਾਂ, ਕੋਈ ਉਹ ਨਹੀਂ ਗਾ, ਕੋਈ ਮੀਟ ਨਹੀਂ, ਕੋਈ ਸ਼ਰਾਬ ਨਹੀਂ, ਕੁਛ ਨਸ਼ਾ ਨਹੀਂ ਹੈਗਾ।
ਹੂੰ।
ਹਾਂ, ਕਿਸੇ ਇਹ ਨਹੀਂ ਹੈਗਾ ਕਿਸੇ ਤੋਂ ਚੱਕ ਕੇ ਲਾਏ ਹੁਣ ਨਾ, ਆਪਣੇ ਵਾਸਤੇ ਜਿਹੜੀ ਮਿਹਨਤ ਥੋੜ੍ਹੀ ਜਿਹੀ ਬਚ ਜਾਂਦੀ ਹੈ ਲਾ ਲਈਦੇ ਨੇ, ਫਿਰ ਉੱਥੇ ਦੇ ਉੱਥੇ ਖੜ੍ਹ ਜਾਂਦੇ ਹਾਂ।
ਹੂੰ।
ਜਿਹੜੀ ਗੱਲ ਸਹੀ ਗੱਲ ਹੈ।
ਜੀ। ਅੱਛਾ, ਅ, ਜਿਵੇਂ ਹੁਣ ਮੀਂਹ ਆ ਜਾਂਦਾ, ਮੌਸਮ ਖਰਾਬ ਹੋ ਜਾਂਦਾ, ਕਈ ਵਾਰੀ ਦਿਹਾੜੀ ਤੇ ਜਾ ਹੁੰਦਾ, ਕਈ ਵਾਰੀ ਨਹੀਂ ਵੀ ਜਾ ਹੁੰਦਾ, ਫੇਰ ਕਿਵੇਂ ਸਾਰਦੇ ਹੋ?
ਹਾਂ ਜੀ। ਹਾਂ ਜੀ। ਹਾਂ ਜੀ, ਹਾਂ। ਫਿਰ ਜਵਾਕ ਫਿਰ ਕਹਿੰਦਾ ਔਖੇ ਸੌਖੇ ਅੰਦਰ ਬੈਠੇ ਰਹਿੰਦੇ ਨੇ, ਕਦੇ ਲਿਆਉਂਦੇ, ਕਦੇ ਲੂਣ ਤੇਲ ਲਿਆ ਜਾਂਦਾ, ਫਿਰ ਚਲਾ ਲੈਂਦੇ ਹਾਂ, ਫਿਰ ਕੋਈ ਦਿਹਾੜੀ 'ਤੇ ਚਲੇ ਜਾਂਦੇ ਹਾਂ।
ਹੂੰ।
ਸਹੀ ਗੱਲ ਹੈ। ਉੱਥੇ ਫਿਰ ਹੁਣ ਮਹੀਨਾ ਕੁ ਮਹੀਨੇ ਦੀ ਤਨਖਾਹ ਦੇ ਦਿੰਦੇ ਨੇ ਵਿਚਾਰੇ।
ਅੱਛਾ ਜੀ।
ਹਾਂ, ਪੰਜ ਸੌ ਰੁਪਈਆ ਦੇ ਦਿੰਦੇ ਨੇ ਮਹੀਨੇ ਦੀ ਤਨਖਾਹ। ਬੱਚੇ ਕਿੰਨੇ ਨੇ? ਛੇ ਬੱਚੇ ਆ।
ਹੂੰ।
ਚਾਰ ਜੀ ਜਵਾਕ ਨੇ, ਦੋ ਜੀ ਅਸੀਂ ਹਾਂ।
ਹੂੰ।
ਜੇ ਮਾੜਾ ਮੋਟਾ ਸਰਦਾ ਸੀ ਤਾਂ ਮਾੜਾ ਮੋਟਾ ਜੇ ਪੈਸੇ ਬਚ ਜਾਂਦੇ, ਕਦੇ ਲਾ ਲਈਦੇ, ਕਦੇ ਨਹੀਂ ਲੱਗ ਜਾਂਦੇ। ਹੁਣ ਕੁੜੀਆਂ ਪੜ੍ਹਾਈਆਂ ਦੀਆਂ, ਇੱਕ ਕੁੜੀ ਬਾਰ੍ਹਵੀਂ 'ਚ ਪੜ੍ਹੀ ਹੈ, ਇੱਕ ਗਿਆਰ੍ਹਵੀਂ 'ਚ ਲੱਗੀ ਹੋਈ ਹੈ, ਅਤੇ ਮੁੰਡਾ ਇੱਕ ਅੱਠਵੀਂ 'ਚੋਂ ਹਟ ਗਿਆ ਤੀ, ਅਤੇ ਮੁੰਡਾ ਦੂਜਾ ਛੋਟਾ ਉਹ ਦੂ ਦੂਜੀ ਤੀਜੀ 'ਚ ਹੈ, ਚੌਥੀ 'ਚ ਹੈ।
ਜੀ। ਹੂੰ। ਅੱਛਾ ਜੀ, ਠੀਕ ਹੈ।
ਹਾਂ ਜੀ।
ਤੇ ਅ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਮੈਂ ਕਿਸੇ ਲਈ ਕੰਮ ਕਰਦਾ, ਕਿਸੇ ਲਈ ਨੌਕਰੀ ਕਰਦਾ, ਉਹ ਕੀ ਕੰਮ ਹੈ?
ਹਾਂ, ਉਹ ਕਰਦੇ ਆ ਜੀ। ਹੁਣ ਮੈਸਾਂ 'ਤੇ ਲੱਗੇ ਵੇ ਆ, ਧਾਰਾਂ ਧੂਰਾਂ ਕੱਢੀ ਦੀਆਂ ਨੇ ਮੈਸਾਂ ਦੀਆਂ, ਧਾਰਾਂ ਕੱਢੀ ਦੀਆਂ, ਪੰਜ ਛੇ ਡੰਗਰ ਨੇ, ਫਿਰ ਉਹਨਾਂ ਨੂੰ ਪੱਠੇ ਵੀ ਪਾ ਕੇ ਆਉਣੇ ਪੈਂਦੇ, ਧਾਰਾਂ ਵੀ ਕੱਢਣੀਆਂ ਪੈਂਦੀਆਂ ਨੇ।
ਹੂੰ।
ਫਿਰ ਦੂਜੇ ਨੰਬਰ 'ਤੇ ਫਿਰ ਕੋਈ ਉਹ ਨਹੀਂ, ਪਾਣੀ ਦਿਖਾ ਕੇ ਅੱਠ ਸੋਲਾਂ ਡੰਗਰ ਨੇ,
ਹੂੰ।
ਖੇਤਾਂ 'ਚੋਂ ਪੱਠੇ ਵੱਢ ਕੇ ਲਿਆਉਣੇ ਪੈਂਦੇ, ਫਿਰ ਕੁਤਰਨੇ ਵੀ ਪੈਂਦੇ, ਫਿਰ ਪਾਉਣੇ ਵੀ ਪੈਂਦੇ ਆ, ਫਿਰ ਪਾਣੀ ਵੀ ਦਿਖਾਉਣਾ ਪੈਂਦਾ, ਸਾਰਾ ਕੰਮ ਕਰਨਾ ਪੈਂਦਾ ਜੀ ਇੱਕ ਮਤਲਬ।
ਹੂੰ। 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 ਤਾਂ ਫਿਰ ਇੰਨਾ ਹੌਸਲਾ ਤੁਸੀਂ ਲਿਆਉਂਦੇ ਕਿਵੇਂ ਹੋ ਵੀ ਇੰਨਾ ਕੰਮ ਵੀ ਕਰਦੇ ਹੋ, ਘਰ-ਬਾਰ ਵੀ ਚਲਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਇਹ ਹੌਸਲਾ ਕਿੱਥੋਂ ਆਉਂਦਾ?
ਉਹ ਉਹ ਥੋੜ੍ਹਾ ਪਰਮਾਤਮਾ ਦੀ ਕਿਰਪਾ ਜੀ, ਉਹ ਵਾਹਿਗੁਰੂ ਦੀ, ਉਹ ਪਰਮਾਤਮਾ ਹੋਈ ਹੈ ਜੇ ਵਾਹਿਗੁਰੂ ਫਤਿਹ ਬੁਲਾਉਂਦਾ, ਸਤਿਨਾਮ ਉਹ ਵਾਹਿਗੁਰੂ, ਉਸ ਉਹਦੇ ਸਹਾਰੇ ਆ।
ਹੂੰ।
ਆਪਾਂ ਨਹੀਂ ਕਹਿੰਦੇ ਸਾਨੂੰ ਵੀ ਉਹ ਦੇਵੇ ਉਹ ਦੇਵੇ, ਕਿਸੇ ਦਾ ਮਾਈ ਭਾਈ ਦਾ ਸਹਾਰਾ ਨਹੀਂ ਹੈਗਾ ਕੋਈ ਨਹੀਂ, ਸਿਰਫ ਆਪਣੀ ਕਮਾਈ ਦਾ ਲਾ ਰਹੇ ਹਾਂ।
ਹੂੰ। ਜੀ।
ਸਹੀ ਗੱਲ ਆ, ਸਾਨੂੰ ਕਿਸੇ ਦਾ ਉਹ ਨਹੀਂ। ਹਾਂ
ਮਤਲਬ ਜਿੰਨਾ ਹੋ ਸਕਦਾ ਕਰ ਰਹੇ ਹੋ।
ਹਾਂ ਹਾਂ ਜੀ, ਹਾਂ।
ਜੀ।
ਚੰਗਾ।
ਤਾਂ ਬਿਲਕੁਲ ਜੀ, ਅ, ਭੋਲਾ ਸਿੰਘ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ। ਅ, ਪਰਿਵਾਰ ਦੇ ਤੁਸੀਂ ਹਾਲਾਤ ਵੇਖੇ ਨੇ, ਤੁਸੀਂ ਵੇਖਿਆ ਕਿ ਪਰਿਵਾਰ ਹੈ, ਅ, ਫਿਲਹਾਲ ਕੁਝ ਮੈਂਬਰ ਕੰਮ ਤੇ ਵੀ ਗਏ ਹੋਏ ਨੇ, ਪਰ ਫਿਰ ਵੀ ਜਿੰਨਾ ਕਰ ਰਹੇ ਨੇ ਉਹਦੇ ਨਾਲ ਗੁਜ਼ਾਰਾ ਤਾਂ ਔਖਾ ਸੌਖਾ ਹੋ ਰਿਹਾ, ਪਰ ਸਰਦਾ ਫੇਰ ਵੀ ਨਹੀਂ, ਕਿਉਂਕਿ ਖਾਸ ਤੌਰ ਤੇ ਜਦੋਂ ਮੀਂਹ ਆਉਂਦਾ ਹੈ ਜਾਂ ਤੁਸੀਂ ਅਗਰ ਹਾਲਾਤ ਵੇਖੋ, ਉੱਪਰ ਸ਼ੈੱਡ ਦੇ ਹਾਲਾਤ ਵੇਖੋ ਤੇ ਦਰਵਾਜ਼ਾ ਅਸੀਂ ਤੁਹਾਨੂੰ ਦਿਖਾਇਆ, ਜਾਂ ਹੋਰ ਆਸੇ-ਪਾਸੇ ਤੁਸੀਂ ਵੇਖੋ ਵੀ ਕਿੰਨਾ ਕੰਮ ਅ, ਇਹਨਾਂ ਦਾ ਹੋਣ ਵਾਲਾ ਹੈ।
ਨਹੀਂ ਸਰਦਾ।
ਅ, ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ। ਇਹਨਾਂ ਨੇ ਦੱਸਿਆ ਕਿ ਆ ਜਾਂਦੇ ਨੇ, ਤਸਵੀਰਾਂ ਲੈ ਜਾਂਦੇ ਨੇ। ਤਾਂ ਇਹਨਾਂ ਦਾ ਨੰਬਰ ਔਰ ਇਹਨਾਂ ਦਾ ਜੇ ਕੋਈ ਖਾਤਾ ਹੈ ਤਾਂ ਮੈਂ ਉਹ ਜ਼ਰੂਰ ਸਕਰੀਨ ਤੇ ਸਾਂਝਾ ਕਰਾਂਗਾ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਪਰਿਵਾਰ ਦੀ ਕੋਈ ਮਦਦ ਕਰ ਸਕਦੇ ਹੋ, ਅ, ਕਿਉਂਕਿ ਫਿਲਹਾਲ ਤਾਂ ਗੁਰੂ ਦੇ ਹੌਸਲੇ ਦੇ ਨਾਲ ਕੰਮ ਲੱਗੇ ਹੋਏ ਨੇ, ਜਾਂਦੇ ਨੇ, ਕਰਦੇ ਨੇ ਔਰ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਪਰ ਜੇਕਰ ਤੁਹਾਡੇ ਵੱਲੋਂ ਕੁਝ ਹੌਸਲਾ, ਕੋਈ ਮਦਦ ਇਹਨਾਂ ਦੀ ਹੋ ਸਕਦੀ ਹੈ ਤਾਂ ਜ਼ਰੂਰ ਕਰਨਾ। ਤਾਂ ਨੰਬਰ ਮੈਂ ਜ਼ਰੂਰ ਸ਼ੇਅਰ ਕਰ ਦਾਂਗਾ। ਬਾਕੀ ਕੀ ਕਹਿਣਾ ਹੈ ਤੁਹਾਡਾ ਅ, ਪੰਜਾਬ ਦੇ ਇਹਨਾਂ ਹਾਲਾਤਾਂ ਬਾਰੇ, ਇਸ ਪਰਿਵਾਰ ਦੇ ਹਾਲਾਤਾਂ ਬਾਰੇ ਸਾਨੂੰ ਜ਼ਰੂਰ ਦੱਸਣਾ। ਫਿਰ ਲੈ ਕੇ ਹਾਜ਼ਰ ਹੋਵਾਂਗੇ ਇੱਕ ਨਵਾਂ ਹੌਸਲਾ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।